ਵਿਧਾਇਕ ਜੀਵਨ ਸਿੰਘ ਸੰਗੋਵਾਲ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪਹੁੰਚਣ ਤੇ ਸਰਪੰਚ ਚਰਨ ਸਿੰਘ ਗੁਰੂ, ਪ੍ਰਿੰਸੀਪਲ ਮੈਡਮ ਅਤੇ ਸਮੂਹ ਸਟਾਫ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਸੰਗੋਵਾਲ ਵੱਲੋਂ ਆਧੁਨਿਕ ਕਲਾਸਰੂਮ ਦਾ ਉਦਘਾਟਨ ਕੀਤਾ ਗਿਆ।
ਬੇਟਾ, ਕਲੈਪਿੰਗ ਰੁਕਣੀ ਨਹੀਂ ਚਾਹੀਦੀ, ਤੁਹਾਡੇ ਸਕੂਲ ਦਾ ਫੰਕਸ਼ਨ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਸਿੱਖਿਆ ਕ੍ਰਾਂਤੀ, ਪੰਜਾਬ ਸਿੱਖਿਆ ਕ੍ਰਾਂਤੀ ਸਾਡੇ ਮਾਨਯੋਗ ਸੀਐਮ ਸਾਹਿਬ।
ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਆਪ ਸਭ ਜੀ ਦਾ ਸਵਾਗਤ ਕਰਦੇ ਹਾਂ। ਹੁਣ ਮੈਂ ਸਾਡੇ ਸਕੂਲ ਦੀ ਵਿਦਿਆਰਥਣ ਮਹਿਕਪ੍ਰੀਤ ਕੌਰ ਨੂੰ ਸਟੇਜ ਤੇ ਸੱਦਾ ਦਿੰਦੀ ਹਾਂ ਕਿ ਉਹ ਆ ਕੇ ਆਪਣੀ ਸਪੀਚ ਪੇਸ਼ ਕਰੇ। ਮਹਿਕਪ੍ਰੀਤ ਕੌਰ।
Principal ma'am, staff members, a wonderful good afternoon to all of you. My name is Mehakpreet Kaur. I am a student of Plus 2 C Arts. It is with great pride and gratitude that I stand before you today to express my heartfelt thanks on behalf of all the students of our school.
Sahib, principal ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਰਸਾਲ ਸ਼੍ਰੀ ਮਨਪ੍ਰੀਤ ਸਿੰਘ ਜੀ, ਪਿੰਡ ਹੰਬੜਾਂ ਦੇ ਸਰਪੰਚ ਸਾਹਿਬ ਸਰਦਾਰ ਚਰਨ ਸਿੰਘ ਜੀ ਤੇ ਸਮੂਹ ਗ੍ਰਾਮ ਪੰਚਾਇਤ, ਸਮੁੱਚੀ ਐਸਐਮਸੀ ਕਮੇਟੀ, ਇਸ ਪਿੰਡ ਦੇ ਤੇ ਆਲੇ ਦੁਆਲੇ ਪਿੰਡਾਂ ਤੋਂ ਆਏ ਪਤਵੰਤੇ ਸੱਜਣ, ਗੁਰਦੁਆਰਾ ਪ੍ਰਬੰਧਕ ਕਮੇਟੀ ਚੜ੍ਹਦੀ ਕਲਾ ਹੰਬੜਾਂ, ਸਾਰੇ ਵਿਦਿਆਰਥੀਆਂ ਦੇ ਮਾਪੇ ਤੇ ਸਾਰੇ ਪ੍ਰੈਸ ਰਿਪੋਰਟਰ ਸਾਹਿਬਾਨ, ਆਪ ਜੀ ਦਾ ਇਸ ਉਦਘਾਟਨ ਸਮਾਰੋਹ ਤੇ ਮੈਂ ਮੋਨਿਕਾ ਰਾਣੀ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੰਬੜਾਂ, ਆਪਣੇ ਪੂਰੇ ਸਟਾਫ ਤੇ ਆਪਣੇ ਪੂਰੇ ਵਿਦਿਆਰਥੀਆਂ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਕਰਦੇ ਹਾਂ। ਆਹ ਜਿਹੜਾ ਉਪਰਾਲਾ ਸਰਕਾਰ ਦੁਆਰਾ ਸ਼ੁਰੂ ਕੀਤਾ ਗਿਆ ਹੈ, ਸਿੱਖਿਆ ਕ੍ਰਾਂਤੀ, ਇਹਦੇ ਤਹਿਤ ਸਕੂਲ ਨੂੰ ਜਿਹੜਾ ਪ੍ਰਾਪਤ ਹੋਇਆ ਇੱਕ ਕਲਾਸਰੂਮ, ਆਧੁਨਿਕ ਕਲਾਸਰੂਮ ਵਿਦ ਪ੍ਰੋਜੈਕਟਰਸ ਔਰ ਵਿਦ ਆਲ ਇਕਵਿਪਮੈਂਟਸ ਸਾਨੂੰ ਜਿਹੜਾ ਪ੍ਰਾਪਤ ਹੋਇਆ ਹੈ, ਇਸ ਦਾ ਉਦਘਾਟਨ ਐਮਐਲਏ ਸਾਹਿਬ ਨੇ ਅੱਜ ਆਪਣੇ ਸ਼ੁਭ ਹੱਥਾਂ ਦੇ ਨਾਲ ਕੀਤਾ ਹੈ ਤੇ ਇਹ ਬੱਚਿਆਂ ਨੂੰ ਸਮਰਪਿਤ ਕੀਤਾ ਹੈ। ਤਾਂ ਸਾਰੇ ਹੀ ਬੱਚਿਆਂ ਵੱਲੋਂ, ਸਾਰੇ ਬੱਚਿਆਂ ਦੇ ਮਾਪਿਆਂ ਵੱਲੋਂ ਅਸੀਂ ਸ਼ੁਕਰਗੁਜ਼ਾਰ ਹਾਂ ਸਰਕਾਰ ਦੇ ਤੇ ਅੱਗੇ ਵੀ ਭਵਿੱਖ ਵਿੱਚ ਅਸੀਂ ਸਰਕਾਰ ਦਾ ਇਸੇ ਤਰ੍ਹਾਂ ਸ਼ੁਕਰਾਨਾ ਅਦਾ ਕਰਦੇ ਰਵਾਂਗੇ ਤੇ ਭਵਿੱਖ ਵਿੱਚ ਇਹੀ ਆਸ ਕਰਦੇ ਹਾਂ ਕਿ ਸਾਡੇ ਨਾਲ ਇਦਾਂ ਹੀ ਖੜੇ ਰਹਿਣ ਤੇ ਇਸ ਸਿੱਖਿਆ ਕ੍ਰਾਂਤੀ ਨੂੰ ਹੋਰ ਵੀ ਵੱਧਦੇ ਕਦਮਾਂ ਦੇ ਨਾਲ ਅੱਗੇ ਤੱਕ ਪਹੁੰਚਾਉਣ।
And lights.
ਦੀ ਕੋਸ਼ਿਸ਼ ਤਾਂ ਕਰੀਏ। ਜਿਨ੍ਹਾਂ ਨੇ ਪੈਰ ਲੰਮੀਆਂ ਰਾਹਾਂ ਦੇ ਵਿੱਚ ਰੱਖਣੇ, ਉਹਨਾਂ ਨੂੰ ਰਾਸ ਆਉਣ ਨਾ ਸ਼ੈਤਾਨੀਆਂ। ਕਿ ਅਸੀਂ ਕਦੇ ਸੋਚਿਆ ਕਿ ਸਾਨੂੰ ਇਹਨਾਂ ਗੱਲਾਂ ਦੇ ਉੱਤੇ ਨੀ ਕਾਹਤੋਂ ਹੁੰਦੀਆਂ ਹੈਰਾਨੀਆਂ। ਹਵਾਵਾਂ ਜਦੋਂ ਵਗੀਆਂ, ਕਿਸੇ ਨੂੰ ਕਿਉਂ ਨਹੀਂ ਲੱਗੀਆਂ ਇਹ ਧੁੱਪਾਂ ਉੱਤੇ ਬਾਰਿਸ਼ਾਂ ਬੇਗਾਨੀਆਂ। ਕਿ ਇਸ ਗੱਲ ਬਾਰੇ ਜਾਣਦਾ ਤਾਂ ਕੌਣ ਨਾ ਕਿ ਮੁੱਠੀਆਂ ਦੇ ਵਿੱਚ ਕਦੇ।
ਸਾਧ ਜੀਵਨ ਸਿੰਘ ਜੀ ਸੰਗੋਵਾਲ, ਪ੍ਰਿੰਸੀਪਲ ਮੈਮ ਸ਼੍ਰੀਮਤੀ ਮੋਨਿਕਾ ਜੀ, ਸਮੂਹ ਪੰਚਾਇਤ ਤੇ ਸਮੂਹ ਸਕੂਲ ਦਾ ਸਟਾਫ, ਸਮੂਹ ਵਿਦਿਆਰਥੀ, ਪੱਤਰਕਾਰ ਵੀਰ ਅਤੇ ਨਗਰ ਨਿਵਾਸੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਹੀ ਸੁਹਾਵਣਾ ਮਾਹੌਲ ਹੈ, ਜੋ ਕਿ ਮੈਮ ਜੀ ਨੇ ਜੋ ਬੱਚਿਆਂ ਦੀਆਂ ਉਪਲਬਧੀਆਂ, ਸਕੂਲ ਦੀਆਂ ਜੋ ਪ੍ਰਾਪਤੀਆਂ ਦੱਸੀਆਂ, ਸੁਣ ਕੇ ਬਹੁਤ ਮਨ ਖੁਸ਼ ਹੋਇਆ ਕਿ ਬੱਚਿਆਂ ਨੇ ਹਰ ਫੀਲਡ ਦੇ ਵਿੱਚ, ਹੰਬੜਾਂ ਸਕੂਲ ਦੇ ਬੱਚਿਆਂ ਨੇ ਬਹੁਤ ਮੱਲਾਂ ਮਾਰੀਆਂ ਨੇ, ਬੜੀ ਖੁਸ਼ ਹੁੰਦੀ ਹੈ।
ਹੈਲੋ। ਪਰਮ ਸਤਿਕਾਰਯੋਗ ਪਿੰਡ ਹੰਬੜਾਂ ਦੇ ਸੂਝਵਾਨ ਨਗਰ ਵਾਸੀਓ, ਵੱਡੀ ਗਿਣਤੀ ਦੇ ਵਿੱਚ ਬੱਚੇ ਬੈਠੇ ਨੇ, ਬੇਟੀਆਂ ਬੈਠੀਆਂ ਨੇ, ਉਹਨਾਂ ਦੇ ਮਾਤਾ ਪਿਤਾ ਬੈਠੇ ਨੇ, ਸਾਰੇ ਟੀਚਰ ਸਾਹਿਬਾਨ ਬੈਠੇ ਨੇ, ਪਿੰਡ ਦੀ ਪੰਚਾਇਤ ਬੈਠੀ ਆ, ਆਲੇ ਦੁਆਲੇ ਪਿੰਡਾਂ ਚੋਂ ਆਏ ਸਰਪੰਚ ਵੀ ਬੈਠੇ ਨੇ, ਸਾਡੀ ਐਜੂਕੇਸ਼ਨ ਕਮੇਟੀ ਆ, ਉਹ ਵੀ ਨਾਲ ਮੇਰੇ ਆਈ ਆ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਵਧਾਈ ਦੇਣੀ ਚਾਹੁੰਦਾ ਵੀ ਤੁਸੀਂ ਬਹੁਤ ਸ਼ਾਨਦਾਰ ਜਿਹੜਾ ਬੱਚਿਆਂ ਦੇ ਬੈਠਣ ਵਾਸਤੇ, ਉਹਨਾਂ ਦੇ ਮਾਪਿਆਂ ਦੇ ਬੈਠਣ ਵਾਸਤੇ ਜਿਹੜੀ ਅਰੇਂਜਮੈਂਟ ਕੀਤਾ, ਉਹਦੇ ਤੁਸੀਂ ਵਾਕਈ ਵਧਾਈ ਦੇ ਪਾਤਰ ਹੋ। ਬਹੁਤ ਵਧੀਆ ਅਰੇਂਜਮੈਂਟ ਕੀਤਾ, ਕਿਉਂਕਿ ਜੇ ਸੁਖਾਵਾਂ ਮਾਹੌਲ ਹੋਊਗਾ, ਤੁਸੀਂ ਪੱਖੇ ਲਾਏ ਨੇ, ਟੈਂਟ ਲਾਇਆ, ਪਾਣੀ ਪੀਣ ਦਾ ਇੰਤਜ਼ਾਮ ਕੀਤਾ, ਚਾਹ ਪਾਣੀ ਦਾ ਇੰਤਜ਼ਾਮ ਕਰਿਆ, ਬਹੁਤ ਵਧੀਆ ਗੱਲ। ਕਿਉਂਕਿ ਗੱਲਬਾਤ ਵੀ ਤਾਂ ਹੀ ਵਧੀਆ ਹੋਊਗੀ, ਕਿਉਂਕਿ ਗਰਮੀ ਦਾ ਮੌਸਮ। ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਨੇ, ਮੇਰੀ ਭੈਣ ਨੇ ਸਾਰਾ ਕੁਝ ਦੱਸਿਆ, ਉਪਲਬਧੀਆਂ, ਪਹਿਲਾਂ ਆਪਾਂ ਉਹਦੀ ਗੱਲ ਕਰਦੇ ਹਾਂ।
ਮੇਰਾ ਭਰਾ ਮੋਹਨ ਸਿੰਘ ਵਿਰਕ ਤਕਰੀਬਨ ਮੈਨੂੰ ਆਪਦੇ ਸਕੂਲ ਦੀਆਂ ਸਾਰੀਆਂ ਉਪਲਬਧੀਆਂ ਮੇਰੇ ਨਾਲ ਗੱਲ ਕਰਦਾ ਰਹਿੰਦਾ, ਕਿਉਂਕਿ ਅਸੀਂ ਇਕੱਠਿਆਂ ਨੇ ਦੋਨੇ ਭਰਾਵਾਂ ਨੇ ਪਾਰਟੀ ਜੁਆਇਨ ਕੀਤੀ ਸੀ। ਹੰਬੜਾਂ ਦੇ ਵਿੱਚ ਮੈਨੂੰ ਲੱਗਦਾ ਮਹੀਨੇ 'ਚ ਮੈਂ 25 ਦਿਨ ਇਹਦੇ ਕੋਲ ਆਉਂਦਾ ਸੀ, ਇਹ ਮੇਰੇ ਕੋਲ ਆਉਂਦਾ ਸੀ। ਦਿਨੋਂ ਰਾਤ ਅਸੀਂ ਇਕੱਠੇ ਰਹਿੰਦੇ ਸੀਗੇ, ਕਿਉਂਕਿ ਮੇਰਾ ਕੰਪੇਨ ਮੈਨੇਜਰ ਮੇਰਾ ਭਰਾ ਇਹੀ ਸੀ 17 ਦੇ ਵਿੱਚ। 17 ਦੇ ਵਿੱਚ ਤੁਸੀਂ ਕੋਈ ਕਸਰ ਨਹੀਂ ਛੱਡੀ। ਥੋੜੀ ਜਿਹੀ ਵੋਟ ਤੇ ਆਪਾਂ ਰਹਿ ਗਏ ਸੀ, 60,000 ਵੋਟ ਪਾਈ ਸੀ ਬੇਟ ਇਲਾਕੇ ਵਾਲਿਆਂ ਨੇ ਆਪਦੀ ਪੂਰੀ ਤਨ ਮਨ ਨਾਲ। ਐਤਕੀ ਤੁਸੀਂ 1 ਲੱਖ ਵੋਟ ਪਾਈ ਆ, ਰਿਕਾਰਡ ਹੀ ਤੋੜਤਾ। ਉਪਲਬਧੀਆਂ ਦੀ ਗੱਲ ਕਰੀਏ ਤਾਂ ਸਭ ਤੋਂ, ਜਿੰਨੇ ਮੈਂ ਸਕੂਲਾਂ 'ਚ ਜਾ ਕੇ ਆਇਆ, ਸਭ ਤੋਂ ਬੈਸਟ ਸਕੂਲ ਤੁਹਾਡਾ ਸਕੂਲ ਆ, ਸਭ ਤੋਂ ਵੱਧ। ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਦਾ, ਹੰਬੜਾਂ ਪਿੰਡ ਗਿੱਲ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ। ਮੈਂ ਇੱਥੇ ਹੀ ਇਹ ਗੱਲ ਕਹਿਣੀ ਚਾਹੁੰਦਾ ਤੁਹਾਨੂੰ ਵੀ ਸਰਕਾਰੀ ਸਕੂਲਾਂ ਦੇ ਵਿੱਚ ਆਪਣਾ ਆਪਦੇ ਬੱਚਿਆਂ ਨੂੰ ਦਾਖਲਾ ਕਰਾਉਣਾ ਜਿਹੜਾ ਬੰਦ ਕੀਤਾ ਗਿਆ ਨਾ, ਉਹਦਾ ਪਛਤਾਵਾ ਆਪਾਂ ਨੂੰ ਹੁਣ ਨਹੀਂ ਪਤਾ ਲੱਗਣਾ, ਅੱਜ ਨਹੀਂ ਪਤਾ ਲੱਗਣਾ ਇਸ ਗੱਲ ਦਾ, ਅਗਲੇ ਸਾਲ ਨਹੀਂ ਲੱਗਣਾ। ਅੱਜ ਤੋਂ 10 ਸਾਲ ਬਾਅਦ ਆਪਾਂ ਸਾਰੇ ਹੀ ਮਾਂ ਪਿਓ, ਮੈਂ ਵੀ ਵਿੱਚ ਹੀ ਹਾਂ, ਪਛਤਾਉਣਾ ਬਹੁਤ ਆਪਾਂ ਨੇ, ਕਿਉਂਕਿ ਅਸੀਂ ਆਪਣੇ ਜਿਹੜੇ ਸਾਡੇ ਬਜ਼ੁਰਗ ਨੇ, ਦਾਦੇ, ਪਿਓ, ਪੜਦਾਦੇ।